ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀ ਖੜ੍ਹੇ ਹਾਂ ਢਿਲਵਾਂ ਤੋਂ ਨਡਾਲਾ ਰੋਡ ਜੋ ਜਾ ਰਿਹਾ ਆ, ਪਿੰਡ ਹੈਬਤਪੁਰ ਦੀ ਸ਼ਮਸ਼ਾਨ ਘਾਟ ਦੇ ਸਾਹਮਣੇ, ਜੋ ਕਿ ਇੱਥੇ ਸੜਕ ਦਾ ਬਹੁਤ ਹੀ ਮੰਦਾ ਹਾਲ ਸੀਗਾ। ਇਸ ਜਗ੍ਹਾ ਤੇ ਸੜਕ ਨੀਵੀਂ ਹੋਣ ਕਰਕੇ ਜਿਹੜਾ ਪਾਣੀ ਆ ਪਿੰਡ ਦਾ, ਉਹ ਉੱਪਰ ਦੀ ਆ ਜਾਂਦਾ ਸੀ, ਉਹ ਸੜਕ ਟੁੱਟ ਜਾਂਦੀ ਸੀਗੀ। ਇਹ ਜੋ ਸੜਕ ਬਣ ਰਹੀ ਆ, ਸਾਡੇ ਹਲਕਾ ਇੰਚਾਰਜ ਸਰਦਾਰ ਹਰਸਿਮਰਨ ਸਿੰਘ ਘੁੰਮਣ ਜੀ ਐਡਵੋਕੇਟ ਉਹਨਾਂ ਦੀ ਨਿਗਰਾਨੀ ਹੇਠ ਬਣ ਰਹੀ ਆ। ਮੈਂ ਬਲਾਕ ਪ੍ਰਧਾਨ ਢਿਲਵਾਂ ਧਿਆਨ ਸਿੰਘ ਮਾਨ ਸੰਗਰਾਵਾਂ, ਮੈਂ ਸਰਦਾਰ ਘੁੰਮਣ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਬੜੇ ਲੰਮੇ ਸਮੇਂ ਤੋਂ ਜਿਹੜਾ ਸੜਕ ਦਾ ਮੁੱਦਾ ਚੱਲਦਾ ਆ ਰਿਹਾ ਸੀਗਾ, ਨਾ ਅਕਾਲੀਆਂ ਟਾਈਮ ਤੇ ਬਣੀ, ਨਾ ਇਹ ਕਾਂਗਰਸ ਟਾਈਮ ਤੇ ਬਣੀ। ਤੇ ਇਹ ਘੱਟੋ ਘੱਟ 20-25 ਸਾਲ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਆ ਸੜਕ ਨੂੰ। ਜਦੋਂ ਕੋਈ ਨਡਾਲੇ ਜਾਣ ਨੂੰ ਕਹਿੰਦਾ ਸੀ ਸਾਨੂੰ ਸੰਗਰਾਵਾਂ ਤੋਂ, ਤੇ ਸਾਨੂੰ ਇਦਾਂ ਲੱਗਦਾ ਸੀ ਵੀ ਜਾਣੀ ਕਿ ਸਾਨੂੰ ਪਤਾ ਨਹੀਂ ਉਹਨੇ ਕੀ ਕਹਿ ਦਿੱਤਾ ਆ, ਵੀ ਇੱਧਰ ਜਾਇਆ ਨਹੀਂ ਜਾਣਾ। ਅਸੀਂ ਕਹਿੰਦੇ ਵੀ ਜਲੰਧਰ ਜਾਂ ਅੰਮ੍ਰਿਤਸਰ ਜਾਣਾ ਸਾਨੂੰ ਸੌਖਾ ਆ, ਪਰ ਨਡਾਲੇ ਜਾਣਾ ਜਿਹੜਾ ਸਾਨੂੰ ਉਹ ਬਹੁਤ ਔਖਾ ਲੱਗਦਾ ਸੀ। ਇਸ ਰੋਡ ਦੇ ਉੱਪਰ ਗੱਡੀ ਵੀ ਥੱਲੇ ਲੱਗਣ ਤੱਕ ਚੱਲ ਜਾਂਦੀ ਸੀ, ਕਈ ਥਾਂ ਤੇ ਐਕਸੀਡੈਂਟ ਵੀ ਹੋਏ ਆ ਬਹੁਤ ਇਹਨਾਂ ਖੱਡਿਆਂ ਕਰਕੇ। ਪਰ ਅੱਜ ਮੈਂ ਇਸ ਰੋਡ ਤੇ ਆਇਆ ਕਾਫੀ ਦੇਰ ਬਾਅਦ, ਜਦੋਂ ਦੇਖਿਆ ਕਿ ਢਿਲਵਾਂ ਤੋਂ ਨਡਾਲੇ ਤੱਕ ਇਹ ਸੜਕ ਪ੍ਰੋਪਰ ਬਣ ਰਹੀ ਆ, ਕਈਆਂ ਥਾਵਾਂ ਤੋਂ ਥੋੜ੍ਹੀ ਬਹੁਤੀ ਰਹਿੰਦੀ ਬਣਨ ਵਾਲੀ, ਬਾਕੀ ਬਣ ਚੁੱਕੀ ਆ। ਤੇ ਬੜਾ ਮਨ ਖੁਸ਼ ਹੋਇਆ ਤੇ ਦਿਲੋਂ ਕੀਤਾ ਕਿ ਅੱਜ ਘੁੰਮਣ ਸਾਹਿਬ ਦਾ ਧੰਨਵਾਦ ਕਰੀਏ ਅਸੀਂ ਆਮ ਪਾਰਟੀ ਤੋਂ ਕਿ ਉਹਨਾਂ ਨੇ ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਚੱਕਿਆ ਆ। ਤੇ ਅਸੀਂ ਚਾਹੁੰਦੇ ਆ ਕਿ ਜਿਹੜੀ ਇਹ ਸਰਕਾਰ ਆ ਦੁਬਾਰਾ ਰਿਪੀਟ ਹੋਣੀ ਚਾਹੀਦੀ ਆ, ਕਿਉਂਕਿ ਇੱਕ ਤਾਂ ਕਿਸਾਨਾਂ ਨੂੰ ਸਾਹਮਣੇ ਸਾਡੇ ਮੋਟਰ ਚੱਲ ਰਹੀ ਆ ਤੇ ਦੇਖ ਕੇ ਬੜਾ ਮਨ ਖੁਸ਼ ਹੁੰਦਾ ਆ। ਤੇ ਅੱਗੇ ਅਸੀਂ ਜਦੋਂ ਖੇਤਾਂ ਨੂੰ ਪਾਣੀ ਲਾਉਂਦੇ ਸੀਗੇ ਤੇ ਰਾਤ ਨੂੰ ਲਾਈਟ ਆਉਣੀ, ਦੋ ਦੋ ਕਨਾਲ ਦੇ ਅਸੀਂ ਕਿਆਰੇ ਪਾਉਣੇ, ਉਹਨੂੰ ਵੀ ਦੋ ਤਿੰਨ ਵਾਰੀ ਪੂਰਾ ਭਰਨ ਤੱਕ ਟਾਈਮ ਲੱਗ ਜਾਂਦਾ ਸੀਗਾ, ਭਰਨੀ ਪੈਂਦੀ ਸੀ। ਅੱਜ ਅਸੀਂ ਕਿੱਲੇ ਕਿੱਲੇ ਦੇ ਕਿਆਰੇ ਪਾ ਕੇ ਦਿਨੇ ਮੋਟਰ ਚਲਾ ਕੇ ਆਰਾਮ ਨਾਲ ਘਰ ਜਾ ਕੇ ਆਪਣੇ ਆਰਾਮ ਨਾਲ ਬੈਠ ਕੇ ਰੋਟੀ ਪਾਣੀ ਖਾਂਦੇ ਆ, ਔਰ ਜਦੋਂ ਜਾ ਕੇ ਦੇਖਦੇ ਹਾਂ ਤੇ ਸ਼ਾਮ ਤੱਕ ਸਾਡੀ ਜਿਹੜੀ ਕੰਪਲੀਟ ਹੋਇਆ ਹੁੰਦਾ ਆ। ਬੜਾ ਮਨ ਖੁਸ਼ ਹੁੰਦਾ ਇਹ ਚੀਜ਼ਾਂ ਦੇਖ ਕੇ। ਮੈਂ ਇਲਾਕਾ ਨਿਵਾਸੀਆਂ ਨੂੰ ਔਰ ਪੰਜਾਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆ ਕਿ ਇਹੋ ਜਿਹੀਆਂ ਸਰਕਾਰਾਂ, ਇਹੋ ਜਿਹੇ ਸੀਐਮ, ਇਹੋ ਜਿਹੇ ਸਾਡੇ ਜਿਹੜੇ ਆ ਹਲਕਾ ਇੰਚਾਰਜ, ਚਲੋ ਸਾਡੇ ਘੁੰਮਣ ਸਾਹਿਬ ਆ, ਤੇ ਉਹਨਾਂ ਨੂੰ ਵੋਟਾਂ ਪਾ ਕੇ ਵੀ ਕਾਮਯਾਬ ਬਣਾ ਕੇ ਅੱਗੇ ਆਪਾਂ ਇਹਨਾਂ ਕੋਲੋਂ ਹੋਰ ਵਧੀਆ ਆਪਣੇ ਇਲਾਕੇ ਦੇ ਕੰਮ ਕਰਾਈਏ। ਜਿੱਦਾਂ ਸਾਡੇ ਪਿੰਡ ਵੀ ਕਾਫੀ ਸਮੇਂ ਤੋਂ ਨਾਲੀ, ਗਲੀਆਂ ਨਾਲੀ ਦਾ ਕੰਮ ਚੱਲ ਰਿਹਾ ਸੀ, ਬੰਦ ਪਿਆ ਹੈਗਾ, ਉਹ ਵੀ ਹੁਣ ਸ਼ੁਰੂ ਕਰ ਦਿੱਤਾ ਆ। ਤੇ ਬੜਾ ਮਨ ਖੁਸ਼ ਇਹਨਾਂ ਚੀਜ਼ਾਂ ਤੋਂ, ਸਰਕਾਰ ਤੋਂ। ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਆਪਾਂ ਇਹ ਦੁਬਾਰਾ ਜਿਹੜੀ ਸਰਕਾਰ ਆ 27 ਚ ਰਿਪੀਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।